ਪ੍ਰੈਸ ਕਾਨਫਰੰਸ ਹੈਗੀ ਜੀ ਤਿੰਨ ਅਸਲੇ ਬ੍ਰਾਮਧੋਇ ਖੰਨਾ ਪੁਲਿਸ ਨੂੰ ਇਹ ਸਾਡੇ ਇਸ ਸਾਲ ਦੀ ਪਹਿਲੀ ਆਰਮਜ਼ ਆਗ ਦੀ ਰਿਕਵਰੀ ਹੈਗੀ ਹੈ ਇਹਦੇ ਚ ਬੇਸਿਕਲੀ ਅਸਲੇ ਰਾਹੀਨਾਂ ਨੇ ਲੜਾਈ ਝਗੜਾ ਕਰਨਾ ਸੀਗਾ ਜਿਹੜੇ ਅਸੀਂ ਤਿੰਨ ਦੋਸ਼ੀ ਗ੍ਰਫਤਾਰ ਕੀਤੇ ਇਦੋ ਚ ਸਾਡੀ ਸੀਆਈਐਨ ਚਾਰਜ ਇਨਸਪੈਕਟਰ ਅਮਨ ਐਂਟੀ ਨਾਰਕੋਟਿਕ ਸੈਲ ਦੇ ਐਂਟੀ ਨਾਰਕੋਟਿਕ ਸੈਲ ਵੰਦ ਦੇ ਚਾਰਜ ਇਨਸਪੈਕਟਰ ਜਗਜੀਵਨ ਸਿੰਘ ਔਰ ਅੰਡਰ ਦ ਸੁਪਰਵੀਜ਼ਨ ਆਫ ਐਸਪੀਡੀ ਪ੍ਰਗਿਆ ਜਨ ਮੈਡਮ ਇਹਨਾਂ ਸਾਰਿਆਂ ਨੇ ਕੋਆਰਡੀਨੇਟਡ ਮਿਹਨਤ ਕੀਤੀ ਹੈ ਜੀ ਤੇ ਜੋ ਸਾਨੂੰ ਇਹ ਸਫਲਤਾ ਮਿਲੀ 9 ਤਰੀਕ ਨੂੰ ਸਿਟੀ ਖੰਨਾ ਦੇ ਏਰੀਆ ਵਿੱਚ ਫੋਕਲ ਪੁਆਇੰਟ ਖੰਨਾ ਚ ਸਾਡੀ ਪੁਲਿਸ ਪਾਰਟੀ ਮੌਜੂਦ ਸੀ ਜਦੋਂ ਸਾਨੂੰ ਗੋਬਿੰਦਗੜ ਸਾਈਡ ਤੋਂ ਤਿੰਨ ਨੌਜਵਾਨਾਂ ਦੇ ਨਜ਼ਰ ਆਏ ਉਹਨਾਂ ਨੂੰ ਸ਼ੱਕ ਦੇ ਬਿਨਾਂ ਤੇ ਆਰਾਊਂਡ ਰੋਕਿਆ ਗਿਆ ਤੇ ਉਹਨਾਂ ਦੀ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਉਹਨਾਂ ਦੀ ਇੰਟਰੋਡਕਸ਼ਨ ਤਾਂ ਉਹਨਾਂ ਨੇ ਦੱਸਿਆ ਇੱਕ ਨੇ ਆਪਣਾ ਨਾਂ ਅਸ਼ਤੀਪ ਸਿੰਘ ਉਰਫ ਬਿੱਲਾ ਰਹਿਣ ਵਾਲਾ ਵਾਸੀ ਜੈਸਿੰਘ ਵਾਲਾ ਬਾਗਾ ਪੁਰਾਣਾ ਜ਼ਿਲ੍ਹਾ ਮੋਗਾ ਦਾ ਦੱਸਿਆ ਦੂਜਾ ਵਿਅਕਤੀ ਜਗਸੀਰ ਜਗਸੀਰ ਸਿੰਘ ਉਰਫ ਅਜੇ ਉਰਫ ਕਟਾ ਇਹ ਵੀ ਵਾਸੀ ਵਾਸੀ ਬਾਗਾ ਪੁਰਾਣਾ ਜ਼ਿਲ੍ਹਾ ਮੋਗਾ ਦਾ ਤੇ ਤੀਜਾ ਵਿਅਕਤੀ ਦਾ ਨਾਂ ਡਿਪਟੀ ਸ਼ਰਮਾ ਉਰਫ ਜਾਨੂ ਅਗੇਨ ਨਵਸੀ ਬਾਗਾਪੁਰਾਣਾ ਜ਼ਿਲ੍ਹਾ ਮੋਗਾ ਦੱਸਿਆ ਇਹਨਾਂ ਦੇ ਜਦੋਂ ਫਿਜ਼ੀਕਲ ਫ੍ਰਿਸਕਿੰਗ ਕੀਤੀ ਗਈ ਚੈਕਿੰਗ ਕੀਤੀ ਗਈ ਤੇ ਲਾਸ਼ੀ ਚ ਇਹਨਾਂ ਤੋਂ ਜਿਹੜਾ ਅਰਸ਼ਦੀਪ ਹੈ ਉਹਦੇ ਡੱਬ ਵਿੱਚੋਂ ਇੱਕ ਦੇਸੀ ਪਿਸਤਲ 32 ਬੋਰ ਸਮੇਤ ਮੈਗਜ਼ੀਨ ਅਲੋਂਗ ਵਿਦ ਵਨ ਮੋਰ ਐਕਸਟਰਾ ਮੈਗਜ਼ੀਨ ਮਿਲੀ ਜਿਹੜਾ ਜਗਸੀਰ ਸਿੰਘ ਹੈ ਇਹਦੇ ਪਾਸੋਂ ਵੀ ਇਹਦੇ ਡੱਬ ਚੋਂ ਸਾਨੂੰ ਇੱਕ ਦੇਸੀ ਪਿਸਤਲ 32 ਬੋਰ ਬਰਾਮਦ ਹੋਈ ਵਿਦ ਮੈਗਜ਼ੀਨ ਐਂਡ ਡਿਪਟੀ ਸ਼ਰਮਾ ਪਾਸੋਂ ਵੀ ਇਦਾਂ ਹੀ ਇੱਕ ਦੇਸੀ ਪਿਸਤਲ ਸਮੇਤ ਮੈਗਜ਼ੀਨ ਬਰਾਮਦ ਹੋਈ ਇਸ ਇਸ ਬਿਹਫ ਤੇ ਇਹਨਾਂ ਤਿੰਨਾਂ ਤੇ ਮੁਕੱਦਮਾ ਨੰਬਰ 8 ਅੰਡਰ ਸੈਕਸ਼ਨ 25 54 59 ਅਸਲਾ ਐਕਟ थाना ਸਿਟੀ 1 ਦਰਜ ਕੀਤਾ ਗਿਆ ਔਰ ਜਦੋਂ ਉਹਨਾਂ ਦੀ ਅਗਲੀ ਤਫਤੀਸ਼ ਕੀਤੀ ਗਈ ਉਦੋਂ ਹੀ ਪਤਾ ਲੱਗਿਆ ਕਿ ਜਿਹੜੇ ਤਿੰਨੋਂ ਦੋਸ਼ੀ ਹੈ ਇਹ ਜਿਹੜਾ ਅਸਲਾ ਹੈ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਸਿਗੇ ਔਰ ਇਹਨਾਂ ਨੇ ਜਿਹੜੀ ਕੋਈ ਪਰਸਨਲ ਰੰਜਿਸ਼ ਸੀਗੀ ਦੁਸ਼ਮਣੀ ਉਹਦੇ ਇਹਨਾਂ ਦਾ ਪਲਾਨ ਸੀਗਾ ਲੜਾਈ ਝਗੜੇ ਜੀ ਨਾ ਵੈਪਨਸ ਨੂੰ ਕੋਈ ਨਾ ਕੋਈ ਵੱਡਾ ਅਪਰਾਧ ਕਰਨ ਚ ਯੂਜ਼ ਕਰਨਾ ਸੀਗਾ ਸੋ ਸਾਡੀ ਟੀਮ ਨੇ ਇਹਨਾਂ ਦਾ ਜਿਹੜਾ ਅਗਲਾ ਕ੍ਰਾਈਮ ਸੀਗਾ ਉਹਨੂੰ ਆਪਣੀ ਮੁਸਤਦੀ ਨਾਲ ਪ੍ਰੀਐਮਟ ਕੀਤਾ ਔਰ ਅੱਗੇ ਅਸੀਂ ਇਹਨਾਂ ਨੂੰ ਰਿਮਾਂਡ ਲੈ ਕੇ ਚੈੱਕ ਕਰਾਂਗੇ ਕਿ ਇਹਨਾਂ ਦੇ ਹੋਰ ਕੀ ਕੀ ਪਲਾਨਸ ਸਿਗੇ ਤੇ ਇਹ ਮੈਂ ਦੱਸਣਾ ਚਾਹਾਂਗੀ ਕਿ ਜਿਹੜੇ ਅਰਸ਼ਦੀਪ ਔਰ ਜਗਸੀਰ ਹੈ ਦੋਨਾਂ ਤੇ ਪੁਰਾਣੀ ਕ੍ਰਿਮੀਨਲ ਹਿਸਟਰੀ ਹੈ ਅਸ਼ਤੀਪਤੇ 올ਰੇਡੀ ਅਰਾਊਂਡ ਸੱਤ ਮੁਕਦਮੇ ਦਰਜ ਹੈਗੇ ਲੜਾਈ ਝਗੜੇ ਦੇ ਲੁੱਟਾ ਖੋਹਾਂ ਦੇ ਅਸਲੇ ਦਾ ਔਰ ਜਿਹੜਾ ਮੋਬਾਈਲ ਜੇਲ੍ਹ ਚ ਮੋਬਾਈਲ ਲੈ ਕੇ ਜਾਂਦੇ ਇਹ ਜ਼ਿਆਦਾ ਇਹਨਾਂ ਦੇ ਪਰਚੇ ਮੋਗਾ ਔਰ ਫਰੀਦਕੋਟ ਜ਼ਿਲ੍ਹਿਆਂ ਚ ਹੈਗੇ ਔਰ ਇਹ ਅਰਾਊਂਡ 1 ਮਹੀਨੇ ਪਹਿਲਾਂ ਬੇਲ ਤੇ ਆਇਆ ਸੀਗਾ ਜੇਲ੍ਹ ਤੋਂ ਔਰ ਜਿਹੜਾ ਜਗਸੀਰ ਹੈ ਇਹਦੇ ਤੇ ਵੀ ਪਹਿਲਾਂ ਦੋ ਪਰਚੇ ਦਰਜ ਹੈਗੇ ਜੀ ਮੋਗਾ ਜ਼ਿਲ੍ਹੇ ਚ ਇੱਕ ਐਨਡੀ ਦਾ ਹੈਗਾ ਔਰ ਇੱਕ 302 307 ਦੋਨੋਂ ਹੀ ਜ਼ਿਲ੍ਹਾ ਮੋਗਾ ਦੇ ਹੈ ਤੇ ਜਿਹੜਾ ਡਿਪਟੀ ਸ਼ਰਮਾ ਇਹਦੇ ਤੇ ਪੁਰਾਣੀ ਕੋਈ ਕ੍ਰਿਮੀਨਲ ਹਿਸਟਰੀ ਨਹੀਂ ਹੈ। ਸੋ ਕੁੱਲ ਮਿਲਾ ਕੇ ਸਾਨੂੰ ਇਸ ਕੇਸ 'ਚ 3 ਦੇਸੀ ਪਿਸਟਲ ਬਰਾਮਦ ਹੋਏ ਔਰ 4 ਮੈਗਜ਼ੀਨਸ ਬਰਾਮਦ ਹੋਏ। ਮੈਨੂੰ ਕਿੰਨੇ ਕੇਸ ਲੈਣਾ ਨੂੰ ਏ ਜੀ ਜਿਹੜਾ ਅਰਸ਼ਦੀਪ ਹੈ ਇਹ 23 ਸਾਲ ਦਾ ਹੈ ਜਗਸੀਰ 26 ਸਾਲ ਦਾ ਹੈ ਔਰ ਡਿਪਟੀ ਸ਼ਰਮਾ 24 ਸਾਲ ਦਾ ਹੈ ਇਹਨਾਂ ਦੇ ਕਿਸੇ ਗੈਂਗਸਟਰ ਨਾਲ ਸਮਣੀਆ ਜਿਹਾ ਇਸ ਤਰ੍ਹਾਂ ਦਾ ਛੋਕੜ ਵੀ ਹੈ ਸੱਤ ਮੁਕੱਦਮੇ ਲੱਜ ਰਹੇ ਨੇ ਅਰਸ਼ਦੀਪ ਦੇ ਜੀ ਸੀ ਗੈਂਗਸਟਰ ਦਾ ਅਸੀਂ ਰਿਮਾਂਡਸ ਤੇ ਡੰਗਾਈ ਨਾਲ ਦੇਖਾਂਗੇ ਬਟ ਆਦਰਵਾਇਜ਼ ਇਹ ਵੋਨਰ ਬੀ ਕ੍ਰਾਈਮਨਲਸ ਤੇ ਹੈਗੀ ਹੈ ਜਿਸ ਤਰ੍ਹਾਂ ਇਹ ਦੀਆਂ ਗੱਲਾਂ ਕਰਦੇ ਆ ਜੋ ਇਹਨਾਂ ਦੀ ਪਲੈਨਿੰਗ ਸੀ ਕਿ ਅਸੀਂ ਮੱਧ ਪ੍ਰਦੇਸ਼ ਤੋਂ ਵੈਪਨ ਅੱਗੇ ਆਪਣੇ ਨਿਜੀ ਰੰਜਿਸ਼ ਸੇ ਯੂਜ਼ ਕਰਨੇ ਸੀ ਕਿਸੇ ਨੂੰ ਮਾਰਨ ਲਈ ਸੋ ਬਾਕੀ ਅਸੀਂ ਪਿੰਪੁਆਇੰਟਡਲੀ ਹਲੇ ਨਹੀਂ ਕਨਫਰਮ ਕਰ ਸਕਦੇ ਜਿਸ ਤਰ੍ਹਾਂ ਮੱਧਪ੍ਰਦੇਸ਼ ਨਾਲ ਦੁਆਰਾ ਫਿਰ ਲਿੰਕ ਜੁੜੇ ਨੇ ਜੀ ਪਹਿਲਾਂ ਵੀ ਤੁਸੀਂ ਉੱਥੋਂ ਕੋਈ ਫੈਕਟਰੀਆਂ ਬੜੀਆਂ ਨੇ ਉਹਨਾਂ ਦੇ ਖਿਲਾਫ ਕਿਸ ਤਰ੍ਹਾਂ ਦੇ ਕਾਰਬੇਟ ਦਿੱਥੋਂ ਲੈ ਕੇ ਆਉਂਦੇ ਜੀ ਅ ਦੇਖੋ ਜੀ ਇਹ ਵੀ ਅਗੇਨ ਇਹਨਾਂ ਜੀ ਜਿਹੜੀ ਪ੍ਰੀਲੀਮినਰੀ ਪੁੱਛ ਕੇ ਛੇ ਪਹਿਲਾਂ ਵੀ ਮੈਂ ਦੱਸਿਆ ਹੈ ਕਿ ਜਿਹੜਾ ਸੋਸ਼ਲ ਮੀਡੀਆ ਤੋਂ ਬੜੀ ਜਲਦੀ ਨਾ ਦਾ ਐਕਸੈਸ ਹੋ ਜਾਂਦਾ ਹੈ ਇੰਸਟਾਗ੍ਰਾਮ ਵਗੈਰਾ ਤੇ ਲੋਕ ਕਰਦੇ ਆ ਤੇ ਅਸੀਂ ਡੂੰਗਾਈ ਚ ਦੇਖਦੇ ਜੇ ਅਸੀਂ ਕੋਸ਼ਿਸ਼ ਕਰਾਂਗੇ ਕਿ ਪਿੱਛੇ ਜਾ ਕੇ ਉਹਨੂੰ ਵੀ ਜਿੱਥੋਂ ਸਪਲਾਈ ਕੀਤੀ ਹੈ ਫੜ ਕੇ ਲਿਆਈਏ ਪਹਿਲਾਂ ਹੀ ਲੋਕ ਕੁਛ ਨਹੀਂ ਪਤਾ ਲੱਗਿਆ ਬਟ ਪੁਰਾਣੇ ਕ੍ਰਿਮੀਨਲ ਦੋ ਤਾਂ ਹੈਗੇ ਆ ਸੋ ਦੇ ਵਾਰ ਗੋਇੰਗ ਟੂ ਯੂਜ਼ ਥਿਸ ਫਾਰ ਸਮ ਨਿਊ ਕ੍ਰਾਈਮ ਮੈਡਮ ਇਹ ਪਰਸਨ ਐਜੂਕੇਟਰ ਨਹੀਂ ਜਾਣ ਪੜ ਲਈ ਐਜੂਕੇਟਡ ਦੇਖੋ ਇਹ ਹੈ ਤਾਂ ਤਿੰਨੋ ਹੀ ਅਨਇੰਪਲੋਇਡ ਜਿਹੜਾ ਅਰਸ਼ਦੀਪ ਹੈ ਇਹ ਵੀ ਪਹਿਲਾਂ ਥੋੜੀ ਬਹੁਤ ਪੁੱਛ-ਕਿਛ ਪਤਾ ਲੱਗਿਆ ਪੇਂਟਰ ਵਗੈਰਾ ਦਾ ਕੰਮ ਕਰਦਾ ਸੀ ਜਿਹੜਾ ਜਗਸੀਰ ਹੈ ਇਹ 6 ਸਾਲ ਪਹਿਲਾਂ ਮਲੇਸ਼ੀਆ ਤੋਂ ਰਿਪੋਰਟ ਹੋਇਆ ਔਰ ਜਿਹੜਾ ਡਿਪਟੀ ਹੈ ਉਹ ਵੀ ਅਨਇੰਪਲੋਇਡ ਹੈ ਆਪਣੇ ਕਰ ਕਰ ਵਾਲਿਆਂ ਦੀ ਇਨਕਮ ਤੇ ਹੀ ਇਦਾਂ ਦੇ ਕੰਮ ਕਰਦੇ। ਡਰੈਗਨ ਸੰਬੰਧ ਤੁਸੀਂ ਜਰੇ ਇੱਕ ਇੰਤਰੀ ਹੈ। ਹਾਂਜੀ। ਡਰੈਗਨ ਉਹ ਨੂੰ ਡਰਗ ਨਾਲ ਹੀ ਜਗਸੀਰ ਸਿੰਘ ਤੇ ਐਨਡੀਪੀਐਸ ਦਾ ਪਰਚਾ ਹੈਗਾ ਔਰ ਮਾੜਾ ਮੋਟਾ ਨਸ਼ਾ ਆਪ ਵੀ ਕਰਦਾ। ਕੋ ਟਾਰਗੇਟ ਕਿਲਿੰਗ ਵਾਲਾ ਤਾਂ ਨਹੀਂ ਕੇਸ ਸੀ। ਨਹੀਂ ਜੀ ਨਾ ਤਾਂ ਹੁਣ ਤੱਕ ਸਾਨੂੰ ਪਰਸਨਲ ਰੈਵਲਰੀ ਦਾ ਆਇਆ ਕੋਈ ਟਾਰਗੇਟਡ ਕਿਲਿੰਗ ਦਾ ਨਹੀਂ ਆਇਆ। ਔਰ ਇਸ ਤੋਂ ਇਲਾਵਾ ਜੀ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਅਸੀਂ 1 ਜਨਵਰੀ ਤੋਂ ਖੰਨਾ ਪੁਲਿਸ ਨੇ ਐਕਸ਼ਨ ਅਗੇਂਸਟ ਪੀਓਜ਼ ਅਬਸਕਾਂਡਰ ਸ਼ੁਰੂ ਕੀਤਾ ਹੈ ਤੇ ਔਰ ਹੁਣ ਤੱਕ ਸਾਨੂੰ ਪਿਛਲੇ 11 ਦਿਨਾਂ ਚ ਅਸੀਂ 23 ਜਿਹੜੇ ਅਬਸਕਾਂਡਰਸ ਹੈ ਉਹਨਾਂ ਨੂੰ ਅਰੈਸਟ ਕਰਨ ਚ ਸਾਨੂੰ ਸਫਲਤਾ ਮਿਲੀ ਹੈ ਐਂਡ ਆਈ ਥਿੰਕ ਸੀ ਇਦਾਂ ਹੀ ਇਹਨਾਂ ਨੂੰ ਡਿਲੀਟ ਵੀ ਕਰਾਵਾਂਗੇ ਕੁਝ ਪੀਓਜ਼ ਔਰ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਅਸੀਂ ਜਿਹੜੇ ਆਪਣੇ ਪਗੋੜੇ ਪੇਗੇ ਉਹਨਾਂ ਨੂੰ ਅਪਰਾਧੀ ਉਹਨਾਂ ਨੂੰ ਗ੍ਰਿਫਤਾਰ ਕਰੀਏ ਪੀਓ ਦੀ ਗੱਲ ਕਰੀਏ ਕਾਫੀ ਲੰਬੇ ਸਮੇਂ ਦੇ ਕੇਸ ਵੀ ਨਹੀਂ ਜਿਹੜੇ ਹੁਣ ਤੱਕ ਫੜੇ ਨਹੀਂ ਗਏ ਹੁਣ ਇਨ ਫਿਊਚਰ ਕੀ ਪਲਾਨੀ ਹੈ ਇਹਨਾਂ ਨੂੰ ਫੜਨ ਲਈ ਜੀ ਮੇਰੇ ਆਪਣੇ ਇੱਥੇ ਹੀ ਕੁਝ ਐਦਾਂ ਦੇ ਕੇਸ ਸੀਗੇ ਇੱਕ ਮੈਂ ਕੇਸ ਦੇਖਿਆ ਉਹ 20 ਸਾਲ ਬਾਅਦ ਬੰਦਾ ਫੜਿਆ ਐਦਾਂ ਹੀ 5 ਸਾਲ 10 ਸਾਲ 3 ਸਾਲ ਐਦਾਂ ਦੇ ਬਹੁਤ ਕੇਸਸ ਆਈ نو ਇਹ ਸਾਨੂੰ ਪਹਿਲਾਂ ਵੀ ਕਰਨਾ ਚਾਹੀਦਾ ਸੀ ਬਟ ਚਲੋ ਬੈਟਰ ਲੇਟ ਦੈਨ ਐਵਰ ਹੁਣ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨੂੰ ਵੱਧ ਤੋਂ ਵੱਧ ਨੰਬਰ ਰੈਸਿ ਡਿਕਰੀਸ ਕਰਾਈਏ ਥੈਂਕ ਯੂ